ਚਾਂਦੀ ਖਰੀਦਣੀ ਔਖੀ ਹੈ ਤੇ ਬੋਲਟ ਮੋਟਰਸਾਈਕਲ ਤੇ ਸੋਨਾ ਲੱਗਿਆ ਹੋਇਆ। ਆ ਵੀ ਚੱਲਦਾ ਹੈ। ਬਾਬਾ ਜੀ ਵੀ ਜਾ ਕੇ ਦਿਖਾਉਣਗੇ ਸਭ ਤੋਂ ਵੱਧ। ਟੱਲੀ ਵੀ ਲਾਈ ਹੋਈ ਹੈ। ਸੋਨਾ ਲੱਗਿਆ ਹੋਇਆ। ਵਾਕਈ ਗੱਲ ਸਹੀ ਹੈ ਵੀ ਸੋਨਾ ਲੱਗਿਆ ਹੋਇਆ?
ਹਾਂਜੀ।
ਕਦੋਂ ਲਵਾਇਆ, ਕਿਵੇਂ? ਜਿਵੇਂ ਅੱਜ ਕਹਿੰਦੇ ਨੇ, ਆਮ ਕਹਿ ਦਿੰਦੇ ਆ ਵੀ ਯਾਰ ਪੈਸਾ ਜੁੜਦਾ ਨਹੀਂ, ਤੁਸੀਂ ਬੁਲਟ ਤੇ ਸੋਨਾ ਲਵਾ ਰੱਖਿਆ, ਕਿਵੇਂ ਜੋੜਿਆ? ਸਾਨੂੰ ਵੀ ਤਰੀਕਾ ਸਿਖਾਓ ਮਾੜਾ ਜਿਹਾ।
ਹਾਂ, ਇਹ ਤਾਂ ਪਿੱਤਲ ਹੈ।
ਠੀਕ ਹੈ ਜੀ।
ਚਲੀ ਸੋਨਾ ਕਹਿ ਦਿੰਦੇ ਆਪਾਂ।
ਸੋਨਾ ਕਹਿ ਦਿੰਦੇ ਹੋ।
ਵੀ ਇੱਥੇ ਇੱਕ ਮੋਰਿੰਡਾ ਮੇਰਾ ਦੋਸਤ ਹੈ।
ਠੀਕ ਹੈ ਜੀ।
ਮੱਲੀ।
ਨੇੜੇ ਹੈ ਜੀ ਬੁਲਟ ਦੇ, ਠੀਕ ਹੈ ਜੀ।
ਮੱਲੀ ਨਾਂ ਦਾ।
ਠੀਕ ਹੈ ਜੀ।
ਬੰਦਾ ਬਹੁਤ ਕਾਰੀਗਰ ਹੈ।
ਠੀਕ ਹੈ ਜੀ।
ਉਹਦੇ ਨਾਲ ਮੇਰਾ ਇੰਨਾ ਪ੍ਰੇਮ ਹੈ।
ਸਰ ਜੀ, ਮੈਂ ਤੁਹਾਡਾ ਰਣਧੀਰ ਸਿੰਘ ਨਾਭੇ ਵਾਲਾ ਤੇ ਅੱਜ ਤੁਹਾਨੂੰ ਇੱਕ ਅਜਿਹਾ ਮੋਟਰਸਾਈਕਲ ਦਿਖਾਵਾਂਗੇ ਜਿਸ ਮੋਟਰਸਾਈਕਲ ਤੇ ਸੋਨਾ ਲੱਗਿਆ ਹੋਇਆ। ਤੇ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਪਹੁੰਚੇ ਹਾਂ। ਅੱਜ ਦੇ ਟਾਈਮ 'ਚ ਚਾਂਦੀ ਖਰੀਦਣੀ ਔਖੀ ਹੈ ਤੇ ਬੁਲਟ ਮੋਟਰਸਾਈਕਲ ਤੇ ਸੋਨਾ ਲੱਗਿਆ ਹੋਇਆ। ਉਹ ਤੁਹਾਨੂੰ ਮੋਟਰਸਾਈਕਲ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ, ਮੈਂ ਤੁਹਾਡਾ ਰਣਧੀਰ ਸਿੰਘ ਨਾਭੇ ਵਾਲਾ। ਅੱਜ ਨਿਹੰਗ ਸਿੰਘ ਜੀ ਬੁੱਢਾ ਦਲ ਬਾਬਾ ਜੀ ਕੋਲੇ ਖੜੇ ਆ, ਸਰਦਾਰ ਭਾਗ ਸਿੰਘ ਜੀ। ਤੇ ਇਹਨਾਂ ਤੋਂ ਬਾਬਾ ਜੀ ਜਿਹੜੀ ਗੱਲ ਕਰੀਏ, ਤੁਹਾਡੇ ਕੋਲ ਇੱਕ ਬੁਲਟ ਮੋਟਰਸਾਈਕਲ ਆ, ਪਤਾ ਲੱਗਿਆ, ਉਹ ਤੇ ਸੋਨਾ ਲੱਗਿਆ ਹੋਇਆ। ਵਾਕਈ ਗੱਲ ਸਹੀ ਹੈ ਵੀ ਸੋਨਾ ਲੱਗਿਆ ਹੋਇਆ?
ਹਾਂਜੀ।
ਕਦੋਂ ਲਵਾਇਆ, ਕਿਵੇਂ? ਜਿਵੇਂ ਅੱਜ ਕਹਿੰਦੇ ਨੇ, ਆਮ ਕਹਿ ਦਿੰਦੇ ਆ ਵੀ ਯਾਰ ਪੈਸਾ ਜੁੜਦਾ ਨਹੀਂ, ਤੁਸੀਂ ਬੁਲਟ ਤੇ ਸੋਨਾ ਲਵਾ ਰੱਖਿਆ, ਕਿਵੇਂ ਜੋੜਿਆ? ਸਾਨੂੰ ਵੀ ਤਰੀਕਾ ਸਿਖਾਓ ਮਾੜਾ ਜਿਹਾ।
ਹਾਂ, ਇਹ ਤਾਂ ਪਿੱਤਲ ਹੈ।
ਠੀਕ ਹੈ ਜੀ।
ਚਲੀ ਸੋਨਾ ਕਹਿ ਦਿੰਦੇ ਆਪਾਂ।
ਸੋਨਾ ਕਹਿ ਦਿੰਦੇ ਹੋ।
ਵੀ ਇੱਥੇ ਇੱਕ ਮੋਰਿੰਡਾ ਮੇਰਾ ਦੋਸਤ ਹੈ।
ਠੀਕ ਹੈ ਜੀ।
ਮੱਲੀ।
ਨੇੜੇ ਹੈ ਜੀ ਬੁਲਟ ਦੇ, ਠੀਕ ਹੈ ਜੀ।
ਮੱਲੀ ਨਾਂ ਦਾ।
ਠੀਕ ਹੈ ਜੀ।
ਬੰਦਾ ਬਹੁਤ ਕਾਰੀਗਰ ਹੈ।
ਠੀਕ ਹੈ ਜੀ।
ਉਹਦੇ ਨਾਲ ਮੇਰਾ ਇੰਨਾ ਪ੍ਰੇਮ ਹੈ।
ਠੀਕ ਹੈ ਜੀ।
ਵੀ ਬਹੁਤ ਹੀ ਜ਼ਿਆਦਾ ਪ੍ਰੇਮ ਹੈ ਵੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਅਸੀਂ ਇੱਕ ਦੂਏ ਦੀ ਇੱਜ਼ਤ ਕਰਦੇ ਹਾਂ।
ਠੀਕ ਹੈ ਜੀ।
ਉਹਨਾਂ ਮੇਰੇ ਤੋਂ ਅੱਜ ਤੱਕ ਵੀ ਕਦੇ ਪੈਸਾ ਨਹੀਂ ਲਿੱਤਾ।
ਕਦੇ ਪੈਸਾ ਨਹੀਂ ਲਿਆ। ਨਾ। ਪ੍ਰੇਮ, ਦੋਸਤੀ ਹੈ, ਪਿਆਰ ਹੈ। ਠੀਕ ਹੈ ਜੀ।
ਉਹਨਾਂ ਚਾਹੇ 20,000 ਦਾ ਕੰਮ ਕਰਿਆ, ਚਾਹੇ 100 ਦਾ ਕਰਿਆ, ਚਾਹੇ 200 ਦਾ ਕਰਿਆ, ਬਾਬਾ ਜੀ ਤੁਸੀਂ ਲੈ ਜਾਓ।
ਠੀਕ ਹੈ ਜੀ।
ਚੱਲ ਉਹ ਫਿਰ ਉਹਨਾਂ ਇਹ ਲਿਆਣ ਕੇ, ਇਹ ਦਿੱਲੀ ਤੋਂ ਲਿਆ, ਮੰਗਾ ਕੇ ਲਾਇਆ।
ਦਿੱਲੀ ਤੋਂ ਮੰਗਾ ਕੇ। ਮਿੱਤਰੋ, ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਇਹ ਜਿਹੜੇ ਬੁਲਟ ਹੈ, ਇੱਕ ਤਾਂ ਇਹ 1992 ਮਾਡਲ ਹੈ। ਬਾਬਾ ਜੀ, ਉਮਰ ਕਿੰਨੀ ਹੈ?
ਮੇਰੀ ਉਮਰ 70 ਸਾਲ ਦੀ।
70 ਸਾਲ, ਮਤਲਬ 34 ਸਾਲ ਹੋ ਗਏ।
ਹਾਂ, 34।
70 ਚੋਂ ਅੱਧ 34 ਸਾਲ ਆਪਾਂ ਕਹਿ ਦਈਏ ਤਾਂ ਬਾਬਾ ਜੀ ਦੇ ਨਾਲ ਇਹਨੇ ਜ਼ਿੰਦਗੀ ਕੱਟੀ ਹੈ, ਬੁਲਟ ਨੇ ਸਾਥ ਦਿੱਤਾ ਹੈ।
ਹਾਂ, ਮੇਰਾ ਸਾਥ ਦਿੱਤਾ ਹੈ।
ਤੇ 1992 ਮਾਡਲ ਹੈ ਬਾਈ ਜੀ ਇਹ। ਤੇ ਇਹਦੇ ਸਾਰਾ ਜਿਵੇਂ ਸਾਨੂੰ ਪਤਾ ਲੱਗਿਆ ਸੀ ਵੀ ਸੋਨਾ ਲੱਗਿਆ ਹੋਇਆ, ਠੀਕ ਹੈ, ਤਾਂ ਬਾਬਾ ਜੀ ਨੇ ਦੱਸਿਆ ਵੀ ਇਹ ਪਿੱਤਲ ਹੈ। ਤਾਂ ਤੁਸੀਂ ਇਹ ਦੇਖੋ ਵੀ ਇਹ ਬਣਾਇਆ ਕਿੰਨਾ ਵਧੀਆ। ਤੁਸੀਂ ਦੇਖੋ ਮੂਹਰੇ ਹਾਰਨ, ਇਹ ਆ ਵੀ ਚੱਲਦਾ ਹੈ। ਬਾਬਾ ਜੀ ਵਜਾ ਕੇ ਦਿਖਾਉਣਗੇ, ਸਾਡੇ ਤੋਂ ਵੱਜਦਾ ਨਹੀਂ। ਬਾਬਾ ਜੀ, ਤੁਸੀਂ ਵਜਾਓ। ਹਾਂ, ਆ ਚੱਲ। ਤੇ ਨਾਲ ਦੀ ਨਾਲ ਇਹ ਹੈਂਡਲ ਟੱਲੀ ਵੀ ਲਾਈ ਹੋਈ ਹੈ।
ਆ ਟੱਲੀ ਲਾਈ ਹੈ।
ਬਾਬਾ ਜੀ, ਆਹ ਕੀ ਖਾਸੀਅਤ ਹੈ? ਆਹ ਠੀਕ ਹੈ ਜੀ।
ਇਹ ਜੀ ਬਾਜ ਹੈ। ਇਹ ਬਾਜ ਇੱਕ ਬੀਬੀ ਕੈਨੇਡਾ 'ਚ ਰਹਿੰਦੀ ਸੀ।
ਠੀਕ ਹੈ ਜੀ।
ਉਹਦਾ ਪਿੰਡ ਹੈਗਾ ਇੱਥੇ ਮਜਾਤੜੀ।
ਠੀਕ ਹੈ ਜੀ। ਆ ਗਏ। ਹਾਂਜੀ, ਦੱਸੀ ਜਾਓ।
ਉਹ ਵੀ ਮੋਟਰਸਾਈਕਲ ਮਤਲਬ ਦੇਖਦੀ, ਹੁਣ ਦੁਨੀਆ ਦੇਖੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੈਨੇਡਾ ਤੋਂ ਲਿਆਈ ਚੱਕ ਹੈ।
ਠੀਕ ਹੈ ਜੀ।
ਤੇ ਉਹ ਮੇਰੀ ਲੜਕੀ ਇੱਥੇ ਲੱਗੀ ਹੋਈ ਸਕੂਲ ਦੇ ਵਿੱਚ।
ਠੀਕ ਹੈ ਜੀ।
ਉਹ ਸਕੂਲ ਦੇ ਵਿੱਚ ਉਹ ਮੈਡਮ ਸੀ ਪਹਿਲਾਂ, ਉਹਨਾਂ ਦੀ ਰਿਸ਼ਤੇਦਾਰ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਲਿਆਣ ਕੇ ਕਹਿੰਦੀ ਵੀ ਮੇਰੀ ਕੁੜੀ ਨੂੰ ਕਹਿਣ ਲੱਗੀ, ਕਹਿੰਦੀ ਵੀ ਤੂੰ ਆਪਣੇ ਡੈਡੀ ਨੂੰ ਦਈਂ ਇਹ, ਵੀ ਉਹ ਮੋਟਰਸਾਈਕਲ ਤੇ ਲਾਊ।
ਠੀਕ ਹੈ ਜੀ।
ਫਿਰ ਉਹ ਮੈਂ ਇਹ ਜਦ ਤੱਕ ਕਾਲਾ ਹੋਇਆ ਪਿਆ ਤਾਂ ਫਿਰ ਮੈਂ ਮਾਂਜ ਮੂੰਜ ਕੇ ਐਨ ਵਧੀਆ ਬਣਾ ਲਿਆ।
ਮਤਲਬ ਇਹ ਕੈਨੇਡਾ ਤੋਂ ਆਇਆ ਹੋਇਆ।
ਕੈਨੇਡਾ ਤੋਂ ਆਇਆ।
ਦੇਖੋ, ਇਹ ਗਿਫਟ ਕੀਤਾ ਹੈ ਬਾਬਾ ਜੀ ਨੂੰ। ਤੇ ਬਾਬਾ ਜੀ, ਇਹ ਸਾਰਾ ਹੀ ਮਤਲਬ ਪਿੱਤਲ ਲਵਾਇਆ ਹੋਇਆ?
ਪਿੱਤਲ ਦੇਖੋ, ਇਹ ਮੱਲੀ ਨੇ ਲਾਇਆ ਸਾਰਾ।
ਮੱਲੀ ਨੇ ਲਾਇਆ। ਤਾਂ ਇਹਦੀ ਕੀਮਤ ਤਾਂ ਮੇਰੇ ਖਿਆਲ 'ਚ ਤੁਹਾਡੇ ਕੋਲ ਹੈ।
ਮੈਨੂੰ ਤਾਂ ਦੇਖੋ ਇਹਦੀ ਕੀਮਤ ਦਾ ਵੀ ਪਤਾ ਨਹੀਂ ਹੈ ਵੀ ਕਿੰਨੇ ਕੁ ਲੱਗੇ ਆ ਜਾਂ ਨਹੀਂ ਲੱਗੇ।
ਠੀਕ ਹੈ। ਠੀਕ ਹੈ। ਪਰ ਲੋਕ ਜਿਵੇਂ ਬਾਜ਼ਾਰ 'ਚ ਮਿਲਦੇ ਨੇ ਕਿਤੇ ਤੁਹਾਨੂੰ, ਜਿਵੇਂ ਤੁਹਾਡੀ ਪਿੱਛੇ ਜਿਹੇ ਵੀਡੀਓ ਵਾਇਰਲ ਹੋਈ ਸੀ ਇੱਕ, ਤੁਸੀਂ ਸਭਾ 'ਚ ਗਏ ਹੋਏ ਸੀ, ਪਤਾ ਨਹੀਂ ਧਰਨੇ ਧਰਨੇ ਤੇ ਗਏ ਹੋਏ ਸੀ।
ਨਹੀਂ, ਧਰਨੇ ਤੇ।
ਉੱਥੇ ਕਾਫੀ ਟੈਲੀਵਿਜ਼ਨ ਮੈਂ ਦੇਖਿਆ, ਕਾਫੀ ਫੇਮਸ ਹੋ ਗਏ ਤੁਸੀਂ।
ਕਾਫੀ ਹਾਂ।
ਤੇ ਉੱਥੇ ਲੋਕਾਂ ਨੇ ਬਹੁਤ ਫੋਟੋਆਂ ਫੋਟੋਆਂ ਵੀ ਖਿਚਾਈਆਂ।
ਫੋਟੋਆਂ
ਹੁਣ ਵੀ ਜੇ ਕਿਤੇ ਲੰਘ ਜਾਂਦੇ ਹੋ, ਲੋਕ ਰੋਕਦੇ ਨੇ?
ਬਹੁਤ।
ਮੈਂ ਪਿਆਰ ਕਰਦੇ ਲੋਕ।
ਪਿਆਰ ਕਰਦੇ ਆ।
ਠੀਕ ਹੈ ਜੀ। ਹਾਂਜੀ, ਇੱਧਰ ਨੂੰ।
ਇੱਕ ਦਿਨ ਇੱਥੇ ਚੰਡੀਗੜ੍ਹ ਤੇ ਬੰਦੇ ਲੱਗੇ, ਅਖਬਾਰਾਂ ਵਾਲਾ ਸੀ ਮੁੰਡਾ।
ਠੀਕ ਹੈ ਜੀ। ਠੀਕ ਹੈ ਜੀ।
ਬੜਾ ਚੰਡੀਗੜ੍ਹ ਤੇ ਮੈਨੂੰ ਟਾਈਮ ਥੋੜਾ ਸੀ।
ਠੀਕ ਹੈ ਜੀ।
ਮੈਨੂੰ ਕਹਿੰਦਾ, ਬਾਬਾ ਜੀ ਰੁਕੋ, ਮੈਂ ਵੀਡੀਓ ਬਣਾਉਣੀ।
ਠੀਕ ਹੈ। ਠੀਕ।
ਮੈਂ ਕਿਹਾ ਯਾਰ ਮੈਨੂੰ ਛੇਤੀ ਹੈ ਵੀ ਤੂੰ ਟਾਈਮ ਥੋੜਾ ਹੈ, ਵੀ ਤੂੰ ਆ ਜਾ ਥੋੜਾ ਜਿਹਾ, ਆਪਾਂ ਖੈਰ ਮੈਂ ਖੜੂੰਗਾ ਫਿਰ ਥੋੜੀ ਦੇਰ, ਵੀ ਤੂੰ ਉੱਥੇ ਬਣਾ ਲੂੰਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੱਲ ਬਾ ਉੱਥੇ ਫਿਰ ਉਹ ਰੁਕਿਆ ਮੋੜ ਤੇ, ਫਿਰ ਉੱਥੇ ਅਸੀਂ ਵੀਡੀਓ ਬਣਾਈ ਉਹਨੇ।
ਠੀਕ ਹੈ ਜੀ, ਮਤਲਬ ਉੱਥੇ ਵੀ ਬਣਾਈ। ਤੇ ਬਾਬਾ ਜੀ, ਕਿੱਥੇ ਕਿੱਥੇ ਘੁੰਮਿਆ ਆਇਆ ਮੋਟਰਸਾਈਕਲ?
ਹਾਂ ਫਿਰ
ਇਹ ਯਾਤਰਾ ਵੀ ਜਾਂਦੇ ਹੋ?
ਯਾਤਰਾ ਦੇਖੋ, ਮੈਂ ਹਜੂਰ ਸਾਹਿਬ ਇੱਧਰ ਤਾਂ ਨਹੀਂ ਗਿਆ ਹੈ।
ਠੀਕ ਹੈ ਜੀ।
ਇੱਧਰ ਬਠਿੰਡਾ, ਇਹ ਅਨੰਦਪੁਰ ਸਾਹਿਬ, ਇੱਧਰ ਹੋਰ ਇੱਧਰ ਮਤਲਬ ਯੂਪੀ ਕੰਨੀ ਮਹਿਤੀ ਆਣਾ, ਬਾਕੀ ਨਾਨਕ ਮਾਤਾ ਇੱਧਰ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਮੈਂ ਕਾਫੀ ਘੁੰਮਿਆ।
ਕਾਫੀ ਘੁੰਮਿਆ, ਰਾਜਸਥਾਨ।
ਵਾਹ ਜੀ ਵਾਹ।
ਰਾਜਸਥਾਨ ਜਾਣੀ ਮੈਨੂੰ ਦੇਖੋ ਮੈਂ ਘੁੰਮਿਆ ਸਾਰਾ।
ਠੀਕ ਹੈ ਜੀ।
ਵੀ ਮੈਨੂੰ ਕਿਸੇ ਨੇ ਵੀ ਟੋਕਿਆ ਨਹੀਂ ਹੈ।
ਟੋਕਿਆ ਨਹੀਂ ਮਤਲਬ।
ਨਾ ਪੁਲਿਸ ਵਾਲੇ ਨੇ।
ਠੀਕ ਹੈ ਜੀ।
ਨਾ ਕਿਸੇ ਨੇ।
ਠੀਕ ਹੈ ਜੀ।
ਪਤਾ ਨਹੀਂ ਪਰਮਾਤਮਾ ਦੀ ਉਹ ਬਸ ਇੱਕ ਦੇਣ ਹੈ ਇਹ।
ਮਤਲਬ ਵੀ ਇਹ ਤੁਹਾਡੇ ਨਾਲ ਚੱਲਦਾ ਹੈ।
ਚੱਲਦਾ ਹੈ।
ਚੱਲਦਾ, ਮਤਲਬ ਵੀ ਵਧੀਆ ਘੁੰਮਿਆ।
ਸਾਥ ਹੈ।
ਠੀਕ ਹੈ। ਇੱਕ ਆਹ ਆਇਓ, ਸਾਨੂੰ ਆਹ ਦਿਖਾਇਓ, ਇੱਕ ਜਲ ਦੀ ਬੋਤਲ ਵੀ ਰੱਖੀ ਹੋਈ ਹੈ ਤੁਸੀਂ।
ਜਲ ਦੀ ਬੋਤਲ ਰੱਖੀ ਹੈ।
ਇਹ ਕਾਹਦੀ, ਇਹ ਵੀ ਪਿੱਤਲ ਦੀ ਹੈ ਕਿਵੇਂ?
ਇਹ ਤਾਂਬੇ ਦੀ ਹੈ।
ਤਾਂਬੇ ਦੀ ਹੈ। ਆਹ ਤੁਸੀਂ ਚੱਕ ਕੇ ਦਿਖਾਓ ਪਲੀਜ਼।
ਇਹ ਤਾਂਬਾ।
ਤਾਂਬੇ 'ਚ ਤੁਸੀਂ ਜਲ ਫਿਰ ਇਹ 'ਚ ਹੀ ਛਕਦੇ ਹੋ?
ਹਾਂ, ਜਲ ਦੇਖੋ, ਕਈ ਗੱਲਾਂ ਦੇਖੋ, ਰਾਹ ਦੇ ਵਿੱਚ ਕੋਈ ਕੁਦਰਤੀ ਨਾ ਕਰੇ ਐਕਸੀਡੈਂਟ ਹੋ ਜਾਏ, ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਕੋਈ ਲੋੜਵੰਦ ਨੂੰ ਪਾਣੀ ਮਿਲ ਜਾਏ ਤਾਂ ਬਹੁਤ ਭਲਾ ਹੋ ਜਾਂਦਾ।
ਭਲਾ ਹੋ ਜਾਂਦਾ, ਪੁੰਨ ਦਾ ਕੰਮ ਹੈ ਜੀ।
ਪੁੰਨ ਦਾ ਕੰਮ ਹੈ।
ਠੀਕ ਹੈ ਜੀ।
ਇਹਦੇ ਕਰਕੇ ਵੀ ਮੈਂ ਆਪਣੇ ਉਹਦੇ ਵਿੱਚ ਰੱਖੀ ਵੀ ਹੈ ਵੀ ਚਲੋ ਦੇਖੋ, ਰਾਹ ਦੇ ਵਿੱਚ ਵੀ ਬਹੁਤ ਪਾਣੀ ਹੈ, ਜਲ ਹੈ।
ਠੀਕ ਹੈ ਜੀ।
ਪਹਿਰਾ ਵੀ ਹੈ ਇਹਦਾ।
ਨਾਲੇ ਇਹ ਕਹਿੰਦੇ ਹੁੰਦੇ ਵੀ ਤਾਂਬੇ ਦੀ ਬੋਤਲ 'ਚ ਜਲ ਛਕਣਾ ਵੀ ਵਧੀਆ ਹੁੰਦਾ।
ਇਹਦੇ ਨਾਲ ਜਿਵੇਂ ਕਹਿ ਦਿੰਦੇ ਮੇਰਾ ਬਲੱਡ ਪ੍ਰੈਸ਼ਰ ਘਟ ਗਿਆ, ਮੇਰਾ ਵੱਧ ਗਿਆ।
ਹਾਂਜੀ।
ਸਾਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ, ਅੱਜ 70 ਸਾਲ ਦੀ ਉਮਰ ਹੈ, ਬਲੱਡ ਪ੍ਰੈਸ਼ਰ ਹੁੰਦਾ ਕਿਆ ਹੈ।
ਹਾਂ, ਅੱਜ ਕੱਲ੍ਹ ਜ਼ਿਆਦਾ ਚੱਲ ਪਿਆ 5-7 ਸਾਲ।
ਹਾਂ, ਨਾ ਕੋਈ ਕਿਸੇ ਸਰੀਰ ਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ।
ਕਿਉਂ ਕੰਮ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਗੁਜ਼ਾਰੀ ਹੈ, ਹੁਣ ਥੋੜ੍ਹੀ ਮਤਲਬ ਸਾਲ ਕੁ ਹੋਇਆ ਮੈਨੂੰ ਕੰਮ ਛੱਡਿਆਂ।
ਠੀਕ ਹੈ। ਠੀਕ ਹੈ ਜੀ।
ਨਹੀਂ, ਚੰਡੀਗੜ੍ਹ ਮੈਂ ਚੰਗੀਆਂ ਚੰਗੀਆਂ ਬਿਲਡਿੰਗਾਂ ਬਣਾਈਆਂ।
ਵਾਹ ਜੀ, ਅੱਛਾ, ਤੁਸੀਂ ਰਾਜ ਮਿਸਤਰੀ ਦਾ ਕੰਮ ਠੇਕੇਦਾਰੀ ਕਰਦੇ ਸੀ, ਓਕੇ।
ਮੈਂ ਠੇਕੇਦਾਰੀ ਕਰਦਾ ਸੀ। ਪਹਿਲਾਂ ਦਿਹਾੜੀ ਕਰੀ।
ਠੀਕ ਹੈ ਜੀ।
ਫਿਰ ਚੰਡੀਗੜ੍ਹ ਮੈਂ ਹਾਈ ਕੋਰਟ ਦੀ ਬਿਲਡਿੰਗ ਬਣਾਈ ਇੱਕ ਨਵੀਂ।
ਵਾਹ ਜੀ ਵਾਹ, ਠੀਕ ਹੈ।
ਜਦ ਮੈਂ ਦਿਹਾੜੀ ਕਰਦਾ ਸੀ, ਗੁਪਤਾ ਠੇਕੇਦਾਰ ਹੁੰਦਾ ਸੀ।
ਠੀਕ ਹੈ ਜੀ।
ਫਿਰ MBS, ਇਹ ਹਵਾਈ ਅੱਡੇ 'ਚ ਬਹੁਤ ਬਿਲਡਿੰਗਾਂ ਬਣਾਈਆਂ।
ਵਾਹ ਜੀ। ਫਿਰ ਉਹ ਤੋਂ ਬਾਅਦ ਠੇਕੇਦਾਰ ਬਣ ਗਏ।
ਠੇਕੇਦਾਰ ਬਣ ਗਏ।
ਫਿਰ ਠੇਕੇਦਾਰੀ ਕੀਤੀ।
ਫਿਰ ਮੋਟਰਸਾਈਕਲ ਇਹ ਲੈ ਲੈ, ਪਹਿਲਾਂ ਸਾਈਕਲ ਤੇ ਜਾਂਦੇ ਹੁੰਦੇ ਸੀ।
ਠੀਕ ਹੈ ਜੀ।
ਸਾਈਕਲ ਤੇ ਇੱਕ ਤਾਂ ਮਤਲਬ ਉਹ ਦਿਨਾਂ ਦੇ ਵਿੱਚ ਜਿਹੜੇ ਆਪਣੇ ਲੋਕ ਸੀ, ਬਹੁਤ ਗਰੀਬੀ ਹੁੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਗਰੀਬੀ ਹੁੰਦੀ ਸੀ, ਇਸ ਗੱਲ ਕਰਕੇ ਥੋੜ੍ਹਾ ਜਿਹਾ ਵੀ ਮਤਲਬ ਬਹੁਤ ਜ਼ਿਆਦਾ ਕੰਮ ਦੀ ਤਾਂਘ ਰਹਿੰਦੀ ਸੀ ਬੰਦੇ ਨੂੰ।
ਠੀਕ ਹੈ ਜੀ।
ਸਾਈਕਲ ਤੇ ਹੀ ਜਾਣਾ, ਸਾਈਕਲ ਤੇ ਹੀ ਆਉਣਾ।
ਠੀਕ ਹੈ।
ਮਤਲਬ ਕੰਮ ਕਰਕੇ ਹੀ ਆਪਣਾ ਜੀਵਨ ਗੁਜ਼ਾਰਿਆ ਬਹੁਤ। ਵੀ ਹੁਣ ਆ ਮੇਰੇ ਕੋਲ ਹੁਣ ਵੀ ਬੱਚੇ ਲੱਗੇ ਕਹਿਣ, ਕਹਿੰਦੇ ਵੀ ਚੱਲ, ਮੁੰਡਾ ਕਹਿੰਦਾ, "ਡੈਡੀ, ਤੂੰ ਕੰਮ ਛੱਡ ਦੇ।"
ਕੰਮ ਛੱਡ ਦੇ, ਉਮਰ ਹੋ ਗਈ।
ਵੀ ਉਮਰ ਜ਼ਿਆਦਾ ਹੋ ਗਈ। ਮੈਂ ਕਿਹਾ ਵੀ ਜੇ ਤੂੰ ਭਾਈ ਆਪਣੇ ਘਰ ਦਾ ਸੰਭਾਲ ਸਕਦਾ, ਚੱਲ ਕੋਈ ਨਹੀਂ, ਵੀ ਮੈਂ ਛੱਡ ਦਿੰਦਾ, ਵੀ ਕੋਈ ਗੱਲ ਨਹੀਂ।
ਠੀਕ ਹੈ। ਬਿਲਕੁਲ।
ਹੁਣ ਵੀ ਜੇ ਔਖਾ ਹੁੰਦਾ, ਮੈਂ ਭਾਈ ਹੁਣ ਵੀ ਕਰ ਦਿੰਦਾ ਕੰਮ।
ਬਿਲਕੁਲ ਠੀਕ ਹੈ।
ਹਾਂ।
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਕਿੰਨੀ, ਰੱਖ ਦਿਓ ਬਾਪੂ ਜੀ, ਕਿੰਨੀ ਸਾਂਭ ਸੰਭਾਲ ਨਾਲ ਇਹ ਬੁਲਟ ਮੋਟਰਸਾਈਕਲ ਬਾਬਾ ਜੀ ਨੇ ਰੱਖਿਆ ਹੋਇਆ। ਤੇ ਬੁੱਢਾ ਦਲ ਤੋਂ ਨੇ ਬਾਬਾ ਜੀ, ਤੇ ਲੋਕ ਇਹਨਾਂ ਨੂੰ ਦੂਰ ਤੋਂ, ਤੁਸੀਂ ਆਹ ਨੇੜੇ ਕਰਕੇ ਦਿਖਾਇਓ ਵੀਰੇ, ਇਹ ਆਹ ਚੀਜ਼ ਤੇ ਵੀ ਪਿੱਤਲ ਹੈ। ਲੋਕ ਤਾਂ ਸੋਨੇ ਦਾ ਭੁਲੇਖਾ ਪੈਂਦਾ, ਵੈਸੇ ਪਿੱਤਲ ਹੈ। ਤੇ ਇਹ ਵੀ ਬਹੁਤ ਬੜੀ ਗੱਲ ਹੈ ਵੀ ਪਿੱਤਲ ਵੀ ਅੱਜ ਬਾਬਾ ਜੀ ਬਹੁਤ ਮਹਿੰਗਾ ਹੈ।
ਮਹਿੰਗਾ।
ਮਹਿੰਗਾ। ਤੇ ਤੁਹਾਨੂੰ ਸਲੈਂਸਰ ਦਿਖਾਵਾਂਗੇ ਮਿੱਤਰੋ, ਜੇ ਸਲੈਂਸਰ ਦੀ ਗੱਲ ਕਰੀਏ ਉਹ ਵੀ ਦਿਖਾਵਾਂਗੇ। ਇੱਕ ਚੈਨ ਸੈੱਟ ਦੇਖੋ ਵੀਰੇ, ਮੇਰਾ ਫੇਸ ਨਾਲ ਲੈ ਲਈ। ਚੈਨ ਸੈੱਟ ਦੇਖੋ, ਚੈਨ ਸੈੱਟ ਵੀ ਪਿੱਤਲ ਦਾ ਹੈ। ਅਰੇ ਚੈਨ ਸੈੱਟ ਵੀ ਪਿੱਤਲ ਦਾ ਬਾਬੇ ਦੇ ਮੋਟਰਸਾਈਕਲ ਦਾ, ਬਾਪੂ ਜੀ ਦਾ। ਤੇ ਆਹ ਤੁਸੀਂ ਆਹ ਦੇਖ ਸਕਦੇ ਹੋ। ਉਸ ਤੋਂ ਬਾਅਦ ਮਗਰਾ ਜਿਹੜਾ ਨਾ ਸਲੈਂਸਰ ਹੈ, ਤੁਹਾਨੂੰ ਸਲੈਂਸਰ ਦਿਖਾਉਣੇ ਆ। ਬਾਬਾ ਜੀ, ਆਹ ਬੜਾ ਮਤਲਬ ਵੀ ਅਲੱਗ ਟਾਈਪ ਦਾ ਸਲੈਂਸਰ ਲਵਾਇਆ ਹੋਇਆ, ਮੂਹਰੋਂ ਸਿੰਪਲ, ਪਿੱਛੋਂ ਇਹ ਕੀ ਸਪੈਸ਼ਲ ਉਹਨੇ ਹੀ ਲਾਇਆ ਬੰਦੇ ਨੇ?
ਹਾਂ ਜੀ, ਸਪੈਸ਼ਲ ਮਤਲਬ ਨਾ ਪਹਿਲਾਂ ਜਿਹੜੇ ਮੋਟਰਸਾਈਕਲ ਆਉਂਦੇ ਮਿਲਟਰੀ ਵਾਲਿਆਂ ਹੁੰਦਾ ਸੀ।
ਠੀਕ ਹੈ ਜੀ। ਹਾਂ ਵੀ।
ਮਿਲਟਰੀ ਵਾਲਿਆਂ ਕੋਲ ਹੁੰਦਾ ਸੀ ਉਹ।
ਇਹ ਦੋਸਤੋ 1992 ਮਾਡਲ ਆ, ਰਾਇਲ ਐਨਫੀਲਡ ਦਾ ਤੇ ਚੰਡੀਗੜ੍ਹ ਨੰਬਰ ਹੈ।
ਚੰਡੀਗੜ੍ਹ ਨੰਬਰ। ਤੇ ਉਹ ਮਿਸਤਰੀ ਕੋਲੇ ਹੈ ਸੀ।
ਠੀਕ ਹੈ ਜੀ। ਤੇ ਮੱਲੀ ਕੋਲੇ ਉਹਨਾਂ ਨੇ ਹੀ ਲਾਇਆ।
ਮੱਲੀ ਕੋਲੇ। ਉਹਨਾਂ ਨੇ ਹੀ ਲਾਇਆ।
ਤੇ ਹੈਂਡਲ ਤੁਸੀਂ ਦੇਖ ਸਕਦੇ ਹੋ ਸਾਰੇ, ਤੇ ਆਹ ਬੋਤਲ ਦੇਖ ਸਕਦੇ ਹੋ, ਠੀਕ ਹੈ, ਆਹ ਚੀਜ਼ਾਂ। ਤੇ ਬਾਪੂ ਜੀ ਹੋਰ ਪਰਿਵਾਰ 'ਚ ਆਜੋ, ਪਰਿਵਾਰ ਉੱਧਰ ਆਜੋ। ਤੇ ਹੋਰ ਪਰਿਵਾਰ 'ਚ ਕੌਣ ਕੌਣ ਆ ਆਪਣੇ? ਬੇਬੇ ਮਾਤਾ ਜੀ ਹੈਗੇ ਨੇ?
ਮਾਤਾ ਜੀ ਨਹੀਂ ਹੈ, ਮਾਤਾ ਜੀ ਤਾਂ ਗੁਜ਼ਰ ਗਏ।
ਅੱਛਾ, ਮਾਤਾ ਜੀ ਨਹੀਂ ਹੈ, ਠੀਕ ਹੈ। ਬੱਚੇ ਬੇਟੇ ਕਿੰਨੇ ਨੇ ਜੀ?
ਤੇ ਬੇਟਾ ਮੇਰਾ ਇੱਕ ਹੈ, ਬਾਕੀ ਚਾਰ ਲੜਕੀਆਂ,
ਇੱਕ ਬੇਟਾ, ਉਹ ਵਧੀਆ, ਠੀਕ ਹੈ। ਚਾਰ ਲੜਕੀਆਂ, ਠੀਕ ਹੈ ਜੀ,
ਚਾਰ ਲੜਕੀਆਂ, ਚਾਰ ਪੰਜ ਦੇਖੋ ਲੜਕੀਆਂ ਮਿਹਨਤ ਕਰਕੇ ਵਿਆਹੀਆਂ।
ਠੀਕ ਹੈ, ਠੀਕ ਹੈ ਜੀ,
ਅੱਜ ਕੋਈ ਇਹੋ ਜਿਹਾ ਦੁਨੀਆ ਵਿੱਚ ਨਹੀਂ ਹੈ ਜਿਹਨੇ ਕਿਸੇ ਨੇ ਪੈਸਾ ਨਾ ਦੇਣਾ ਹੋਵੇ, ਕੋਈ ਉਹ ਬੰਦਾ ਮਿਲੂਗਾ।
ਠੀਕ ਹੈ ਜੀ। ਕੋਈ ਉਹ ਬੰਦਾ ਮਿਲੂ, ਠੀਕ ਹੈ।
ਮੈਂ ਨਹੀਂ ਕਿਸੇ ਦਾ ਵੀ ਧੇਲਾ ਦੇਣਾ,
ਤੁਸੀਂ ਇੱਕ ਗੱਲ ਦੇਖੋ, ਬਾਪੂ ਜੀ ਨੇ ਨਾ, ਮੈਂ ਵੀ ਇਹੀ ਗੱਲ ਕਹਿਣਾ ਹੁੰਦਾ, ਆਪਾਂ ਗੱਲ ਕਰਕੇ ਹਟੇ ਹਾਂ ਵੀ ਮੇਰਾ ਜ਼ਿੰਦਗੀ ਦਾ ਅਸੂਲ ਹੈ ਵੀ ਜਿੱਦਣ ਮੈਂ ਮਰਾਂ ਤਾਂ ਮੇਰੇ ਤੇ ਇੱਕ ਪੈਸੇ ਦਾ 1 ਰੁਪਈਆ ਨਾ ਦੇਣਾ ਹੋਵੇ, ਕਿਸੇ ਤੋਂ ਲੈਣਾ ਹੋਵੇ ਉਹ ਗੱਲ ਵੱਖਰੀ ਹੈ ਵੀ ਭਾਈ ਦੇਣਾ ਨਾ ਹੋਵੇ, ਆ ਲੱਗੇ ਵੀ ਉਹ ਸਾਡੇ ਲੈ ਕੇ ਮਰ ਗਿਆ।
ਲੈਣਾ ਦੇਣਾ ਨਾ ਕਿਸੇ ਦਾ।
ਤੁਹਾਡੀ ਗੱਲ ਦੇਖੋ ਕਿੱਡੀ ਵੱਡੀ ਗੱਲ ਹੈ। 74 ਸਾਲ ਦੀ ਉਮਰ ਹੈ, 75
70 ਸਾਲ ਦੀ ਹੋ ਗਈ।
70 ਸਾਲ ਦੀ ਉਮਰ ਹੈ, 34 ਸਾਲ ਇਹ ਬੁਲਟ ਨੂੰ ਹੋ ਗਏ ਕੋਲੇ। ਤੇ ਬਾਪੂ ਜੀ ਕਹਿੰਦੇ ਨੇ, ਬਾਬਾ ਜੀ ਵੀ ਮੈਂ ਕਿਸੇ ਦਾ 1 ਰੁਪਈਆ ਦੇਣਾ ਨਹੀਂ, ਸਭ ਤੋਂ ਬੜੀ ਗੱਲ ਹੈ।
ਨਾ, ਮੈਂ ਨਹੀਂ ਦੇਣਾ।
ਨਹੀਂ ਅੱਜ ਦੇ ਟਾਈਮ ਤਾਂ ਟੈਨਸ਼ਨਾਂ ਹੀ ਲੋਕਾਂ ਨੂੰ ਬਹੁਤ ਰਹਿੰਦੀਆਂ ਨੇ।
ਬਹੁਤ ਮੈਂ ਚਾਰ ਲੜਕੀਆਂ ਵਿਆਹੀਆਂ, ਦੇਖੋ ਚਾਰ ਲੜਕੀਆਂ ਵਿਆਹੀਆਂ, ਮੈਂ ਦਿਹਾੜੀ ਕਰਨੀ, ਦਿਹਾੜੀ ਕਰਨੀ, ਜਦ ਮੈਂ ਵਿਆਹ ਦੇ ਦੇਣਾ, ਮੈਂ ਫਿਰ ਉਹ ਵਿਆਹ ਮਹੀਨੇ 4 ਮਹੀਨੇ ਦਾ ਦੇ ਤਿਆ, ਫਿਰ ਉਹਦੇ ਵਿੱਚੋਂ ਜਾਂ ਪੈਸੇ ਮਿਲਣੇ, ਮੈਂ ਉਹਦੇ ਵਿੱਚੋਂ ਸਮਾਨ ਲਿਆਈ ਜਾਣਾ, ਲਿਆਈ ਜਾਣਾ, ਇਹ ਉਹ ਸਾਰਾ ਪੂਰਾ ਕਰ ਦੇਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਆ ਜਾਓ।
ਇਹ ਕਿਸੇ ਤੇ ਮਤਲਬ ਲੈਣਾ ਦੇਣਾ ਨਹੀਂ, ਧਾਰਾ ਨਹੀਂ ਕਰ, ਧਾਰਾ ਨਹੀਂ ਲੈਣਾ।
ਠੀਕ ਹੈ ਜੀ, ਲੈਣਾ ਨਹੀਂ, ਆ ਜਾਓ ਇੱਧਰ ਆ। ਅੱਛਾ, ਧਾਰਾ ਨਹੀਂ ਕਰਨੀ। ਤੇ ਬਾਬਾ ਜੀ ਜਦੋਂ ਅੰਮ੍ਰਿਤ ਛਕਿਆ ਉਸ ਕਿੰਨੀ ਕੁ ਉਮਰ ਸੀ ਉਸ ਟਾਈਮ?
ਉਸ ਟਾਈਮ ਮੇਰੀ ਉਮਰ ਕੋਈ ਹੈ ਸੀ 18-19 ਸਾਲ।
18-19 ਸਾਲ ਦੇ ਆ, ਤੁਸੀਂ ਅੰਮ੍ਰਿਤ ਛਕ ਲਿਆ। ਠੀਕ ਹੈ ਜੀ, ਓਕੇ। ਤੇ ਉਸ ਤੋਂ ਬਾਅਦ ਫਿਰ ਚੱਲਦਾ ਚੱਲਦਾ ਗਿਆ।
ਆਹ ਤੇ ਚੱਲਦਾ, ਅੰਮ੍ਰਿਤ ਛਕਿਆ ਨਾ ਮੈਂ।
ਹਾਂਜੀ।
ਜਿਵੇਂ ਅੰਮ੍ਰਿਤ ਛਕੇ ਤੇ ਨਾ ਮੈਨੂੰ ਜਿਵੇਂ ਐ ਹੋ ਗਿਆ ਨਾ ਮੈਨੂੰ, ਵੀ ਮੈਂ ਪਤਾ ਨਹੀਂ ਮੈਨੂੰ ਕਿਆ ਮੈਂ ਉਹ ਹੋ ਗਿਆ ਮੇਰੇ ਮਨ ਦੇ ਵਿੱਚ।
ਹਾਂਜੀ। ਹਾਂਜੀ।
ਮੈਨੂੰ ਹਰ ਟਾਈਮ ਦੇ ਵਿੱਚ ਮਹਾਰਾਜ ਤੇ ਮਤਲਬ ਭੈ ਲੱਗੀ ਜਾਏ ਕਰੇ ਉਹਦੇ, ਜਿਹੜਾ ਵੀ ਮੈਂ ਕੋਈ ਮਾੜਾ ਕੰਮ ਨਾ ਕਰ ਦੇਵਾਂ ਆਪਣੇ ਹੱਥ ਨਾਲ।
ਮਤਲਬ ਅੰਦਰੋਂ ਸਰੀਰ ਕਹੇ ਵੀ ਮਾੜਾ ਕੰਮ ਨਾ।
ਹਾਂ, ਵੀ ਮੈਂ ਕਿਤੇ ਮਾੜਾ ਕੰਮ ਨਾ ਮੇਰੇ ਤੇ ਹੋ ਜਾਏ।
ਇੰਨਾ ਮਨ ਉਹ ਹੋ ਗਿਆ।
ਇਤਨਾ ਮਨ ਐ ਹੋ ਗਿਆ ਮੇਰੇ ਵੀ ਮੈਂ ਕਈ ਹੁਣ ਵੀ ਮੇਰੇ ਮਨ ਦੇ ਵਿੱਚ ਰਹਿੰਦਾ।
ਠੀਕ ਹੈ।
ਵੀ ਉਹ ਯਾਰ ਮੈਂ ਕਿਤੇ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ, ਵੀ ਥੱਲੇ ਵੀ ਕਿਤੇ ਕੋਈ ਉਹੀ ਜਿਹੀ ਚੀਜ਼ ਕੋਈ
ਠੀਕ ਹੈ। ਮਤਲਬ ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਤੁਸੀਂ ਦੱਸਿਆ ਵੀ ਮਨ ਇਹੋ ਜਿਹਾ ਬਣ ਗਿਆ ਵੀ ਕਿਸੇ ਦਾ ਮਾੜਾ ਕਰਨਾ ਸੋਚਣਾ ਨਹੀਂ ਮਾੜਾ।
ਨਾ, ਮਾੜਾ ਕਰਨਾ ਹੀ ਨਹੀਂ।
ਠੀਕ ਹੈ, ਇੰਨੀ ਵਧੀਆ ਗੁਰੂ ਨਾਲ ਲਗਨ ਲੱਗ ਗਈ।
ਬਸ ਗੁਰੂ ਦੇ ਨਾਲ ਪ੍ਰੇਮ ਹੈ ਮੇਰਾ, ਮੈਂ ਗੁਰੂ ਨਾਲ ਹੀ ਪ੍ਰੇਮ ਰੱਖਿਆ।
ਠੀਕ ਹੈ ਜੀ।
ਬਸ।
ਵਧੀਆ। ਬੈਠੋ।
ਰਹਿਣਾ ਬੱਚਿਆਂ ਦੇ ਵਿੱਚ।
ਠੀਕ ਹੈ ਜੀ। ਬਾਬਾ ਜੀ, ਫਿਰ ਇਹਦਾ ਨਾਂ ਕੀ ਰੱਖਿਆ ਹੋਇਆ ਤੁਸੀਂ? ਇੱਕ ਹੁੰਦਾ ਵੀ ਨਾਂ ਵੀ ਰੱਖਿਆ ਹੋਊ ਕੋਈ।
ਇਹ ਦਰਿਆਈ ਘੋੜਾ ਇਹ।
ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਕਲਿੱਪ ਕੱਟ ਕੇ ਬਣਾਤਾ। ਲੋਕਾਂ ਨੇ ਮੋਟਰਸਾਈਕਲ ਰੱਖੇ ਨੇ, ਤੁਸੀਂ ਬੁਲਟ ਰੱਖਿਆ ਹੈ, ਕੋਈ ਪਲਟੀਨਾ, ਕੋਈ ਜਾਵਾ, ਹਨਾ, ਅੱਡ ਅੱਡ। ਹਰੇਕ ਬੰਦਾ ਆਪਣੇ ਮੋਟਰਸਾਈਕਲ ਦਾ ਨਾਂ ਰੱਖਦਾ। ਜਿਵੇਂ ਹੁਣ ਮੇਰੇ ਕੋਲ ਇੱਕ ਪਲਟੀਨਾ, ਮੈਂ ਆਮ ਕਹਿ ਦਿੰਦਾ ਵੀ ਯਾਰ ਨੀਲੇ ਰੰਗ ਦਾ ਰੱਖਿਆ ਹੋਇਆ, ਹਨਾ, ਜਾਂ ਆਮ ਕਹ ਲਓ ਵੀ ਵਧੀਆ ਲੱਗਦਾ। ਤੁਸੀਂ ਇਹਦਾ ਮੈਂ ਸੁਣਿਆ ਨਾਂ ਰੱਖਿਆ ਹੋਇਆ।
ਇਹ ਦਰਿਆਈ ਘੋੜਾ ਜੀ, ਮਹਾਰਾਜ ਨੇ ਜਿਵੇਂ ਮਹਾਰਾਜ ਨਾ ਜਦ ਸਰਸਾ ਪਾਰ ਕਰੀ ਹੈ ਨਾ, ਮਹਾਰਾਜ ਘੋੜੇ ਸਣੇ ਹੀ ਲੰਘੇ ਸੀ।
ਠੀਕ ਹੈ ਜੀ। ਹਾਂਜੀ, ਹਾਂਜੀ। ਘੋੜੇ ਸਣੇ ਲੰਘੇ।
ਘੋੜੇ ਪਾਣੀ ਦੇ ਉੱਪਰ ਨੂੰ।
ਠੀਕ ਹੈ ਜੀ।
ਮਹਾਰਾਜ ਨੇ ਪਿੱਛੇ ਹੀ ਕਹਿਤਾ ਸੀ ਵੀ ਜਦ ਆਨੰਦਪੁਰ ਸਾਹਿਬ ਤੇ ਹੋਇਆ ਨਾ, ਕਹਿਣ ਲੱਗੇ, ਕਹਿੰਦੇ ਵੀ ਤੁਸੀਂ ਐਂ ਕਰਿਓ ਵੀ ਅੱਖਾਂ ਮੀਚ ਲਿਓ, ਜਦ ਸਰਸਾ ਬਹੁਤ ਚੜ੍ਹੀ ਵੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿਣ, ਜਿਵੇਂ ਉਹਦੇ ਨਾਲ ਸਿੰਘ ਬਹੁਤ ਸੀ।
ਠੀਕ ਹੈ ਜੀ।
ਤਾਂ ਜਿਹੜਿਆਂ ਨੇ ਤਾਂ ਮਤਲਬ ਸਾਹਿਬਜ਼ਾਦੇ ਦੋਵਾਂ ਨੇ ਤਾਂ ਦੇਖ ਲਿਆ, ਉਹ ਪਿੱਛੇ ਅਟਕ ਗਏ।
ਠੀਕ ਹੈ ਜੀ। ਠੀਕ ਹੈ।
ਉੱਥੀ ਤੇ ਵਿਛੋੜਾ ਪੈ ਗਿਆ।
ਓਏ, ਉੱਥੇ ਵਿਛੋੜਾ।
ਉੱਥੀ ਤੇ ਮਹਾਰਾਜ ਮਤਲਬ ਅੱਖਾਂ ਮੀਚ ਕੇ ਜਿੰਨੇ ਸਿੰਘ ਤੇ ਉਹ ਨਾਲੇ ਲੱਗੇ।
ਠੀਕ ਹੈ, ਅੱਛਾ, ਠੀਕ ਹੈ ਜੀ। ਤੇ ਤੁਸੀਂ ਇਹਦਾ ਨਾਂ ਰੱਖਿਆ ਹੋਇਆ?
ਹਾਂਜੀ, ਇਹ ਵੀ ਪਾਣੀ ਦੇ ਉੱਪਰ ਨੂੰ ਐ ਲੰਘ ਜਾਂਦਾ।
ਵਾਹ ਜੀ, ਤੁਸੀਂ ਦਰਿਆਈ ਘੋੜਾ ਰੱਖਿਆ ਹੋਇਆ।
ਦਰਿਆਈ ਘੋੜਾ।
ਠੀਕ ਹੈ, ਤੇ ਚਲੋ ਵਧੀਆ। ਤੇ ਇਹ ਸਨ ਸਾਡੇ ਨਾਲ ਬਾਬਾ ਜੀ ਨਿਹੰਗ ਸਿੰਘ ਭਾਗ ਸਿੰਘ ਜੀ। ਤੇ ਸਾਨੂੰ ਬਹੁਤ ਕਈ ਵਾਰ ਅਸੀਂ ਇਹਨਾਂ ਦੀ ਮਿਲਣ ਦੀ ਇੱਛਾ ਸੀ, ਅੱਜ ਮਿਲੇ ਨੇ ਬਹੁਤ ਟਾਈਮ ਬਾਅਦ, ਸਾਨੂੰ 2 ਸਾਲ 3 ਸਾਲ ਹੋ ਗਏ ਤੇ ਅੱਜ ਮਿਲੇ ਨੇ। ਤਾਂ ਅੱਜ ਮਿਲੇ, ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਨੇ ਇਹਨਾਂ ਦੇ ਨਾਲ, ਪਰਿਵਾਰ ਬਾਰੇ ਦੱਸਿਆ ਬਾਬਾ ਜੀ ਨੇ, ਇਸ ਬੁਲਟ ਬਾਰੇ ਆਪਣੇ ਦੱਸਿਆ ਵੀ ਕਿੰਨੀ ਉਮਰ ਸਾਡੀ ਇਹਨਾਂ ਨਾਲ ਲੰਘ ਗਈ, 34 ਸਾਲ ਘੱਟੋ ਘੱਟ ਹੋ ਗਏ, 1992 ਮਾਡਲ ਹੈ। ਤੇ ਜਿੱਥੇ ਜਾਂਦੇ ਨੇ ਇਹ ਇਸੇ ਬੁਲਟ ਦੇ ਉੱਤੇ, ਮਤਲਬ ਦਰਿਆਈ ਘੋੜਾ ਜਿਨ੍ਹਾਂ ਨਾਂ ਰੱਖਿਆ ਹੋਇਆ, ਤੇ ਇਸੇ ਦੇ ਉੱਤੇ ਜਾਂਦੇ ਨੇ। ਜਲ ਲਈ ਬੋਤਲ ਰੱਖੀ ਹੋਈ ਹੈ ਇਹਨਾਂ ਨੇ। ਤਾਂ ਇਹਨਾਂ ਨੇ ਵਧੀਆ ਮੈਸੇਜ ਦਿੱਤਾ ਵੀ ਰਾਹ 'ਚ ਵੀ ਕਿਸੇ ਨੂੰ ਲੋੜ ਪੈ ਜਾਂਦੀ ਹੈ।
ਪੈ ਜਾਂਦੀ।
ਠੀਕ ਹੈ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।